ਬੋਲੋ ਬੋਲੋ ਜੀ ਸਰ। ਸਰ, ਸਾਡੀ ਬੇਨਤੀ ਹੈ, ਇਹ ਜੋ ਕੰਮ ਹੋ ਰਿਹਾ ਗਲਤ ਹੋ ਰਿਹਾ। ਅਸੀਂ ਨਹੀਂ ਹੋਣ ਦੇਣਾ ਪਿੰਡ ਨੂੰ। ਸਾਨੂੰ ਪਿੰਡ ਨੂੰ ਨੁਕਸਾਨ ਹੈ, ਸਾਡੇ ਡੰਗੇ ਸਾਰੇ ਵਿੱਚ ਬੈਠ ਜਾਣੇ ਆ। ਅਸੀਂ ਨਹੀਂ ਹੋਣ ਦੇਣਾ।
ਪਾਰਲੀ ਸਾਈਡ ਦੇ ਕੋਈ ਕਿਸੇ ਨੇ ਕਿਹਾ ਲਾਇਆ ਲੱਗਾ ਜੀ, ਨਾ ਪਾਰਲੀ ਸਾਈਡ ਨਾ ਪਾਰਲੀ ਸਾਈਡ, ਕਿਸੇ ਸਾਈਡ ਡੰਗੇ ਨਹੀਂ ਲੱਗ ਰਹੇ ਜੀ। ਨਾ ਉਹ ਪਾਰਲੀ ਸਾਈਡ ਨਾ ਪਾਰਲੀ ਸਾਈਡ, ਕਿਸੇ ਸਾਈਡ ਡੰਗੇ ਨਹੀਂ ਲੱਗ ਰਹੇ।
ਪਿਛਲੇ ਸਾਲ ਅਸੀਂ ਆਪ ਲਾਇਆ ਜੀ ਉਹ ਸਾਰਾ ਬੰਨ ਜੀ। ਕੱਲੇ ਕੱਲੇ ਬੰਦੇ ਦੇ ਖਰਚਾ 35-35 ਹਜ਼ਾਰ ਰੁਪਇਆ ਹੋਇਆ। ਮੇਰਾ ਖੁਦ ਦਾ 35,000 ਰੁਪਇਆ ਖਰਚਾ ਹੋਇਆ ਜੀ। ਆ ਵੀਡੀਓ ਅੱਜ ਤੱਕ ਪਈਆਂ ਜੀ, ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਦੇਖ ਲਓ ਜੀ, ਸਾਰਾ ਡਿੱਗਦਾ ਪਿਆ ਜੀ।
ਧਿਆਨ ਚਾਚੇ, ਗੱਲ ਇਹ ਹੈ ਜੀ, ਮੈਂ ਪਿੰਡ ਦਾ ਨੰਬਰਦਾਰ ਹਾਂ, ਠੀਕ ਹੈ ਜੀ। ਜਿਹੜੀ ਇਹ ਡੀਸਿਲਟਿੰਗ ਹੋ ਰਹੀ, ਇਹ ਬਿਲਕੁਲ ਗਲਤ ਹੋ ਰਹੀ, ਠੀਕ ਹੈ ਜੀ। ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜੀ ਇਸ ਟਾਈਮ ਇਹਨਾਂ ਤੇ ਡੀਸਿਲਟ ਕਰ ਰਹੇ ਆ, ਸਾਰਿਆਂ ਦੇ ਪਰਚਾ ਹੋਣਾ ਚਾਹੀਦਾ ਡਾਇਰੈਕਟਰ ਉਹਨਾਂ ਮਸ਼ੀਨ ਤੇ।
ਪਿੰਡ ਦਾ ਨਾਮ ਦੱਸ ਦਿਓ।
ਪਿੰਡ ਦਾ ਬਿਰਦ ਬੁਰਜ ਜੀ, ਮੈਂ ਨੰਬਰਦਾਰ ਜਰਨੈਲ ਸਿੰਘ, ਪਿੰਡ ਬੁਰਜ।
ਇਹਨੂੰ ਬੁਲਾਓ ਇੱਥੇ, ਪੁੱਛੋ। ਸਾਨੂੰ ਪਤਾ ਹੈ ਬਾਬਿਆਂ ਨੇ ਸਾਨੂੰ ਪੁਲ ਬਣਾ ਕੇ ਦਿੱਤਾ। ਅੱਜ ਤੱਕ ਕਿਸੇ ਸਰਕਾਰ ਨੇ ਸਾਡਾ ਪੱਲਾ ਨਹੀਂ ਫੜਿਆ, ਨਾ ਕਿਸੇ ਹੋਰ ਨੇ ਫੜਿਆ। ਜਿਹੜੀ ਸਰਕਾਰ ਆਂਦੀ, ਤੁਹਾਨੂੰ 40 ਘਰਾਂ ਨੂੰ ਪੁਲ ਨਹੀਂ ਬਣਨਾ ਹੈਗਾ। ਇਹ ਸਾਨੂੰ ਪਤਾ ਜਾਂ ਉਸ ਵਾਹਿਗੁਰੂ ਨੂੰ ਪਤਾ ਜਿਹਨੇ ਸਾਨੂੰ ਪੁਲ ਬਣਾ ਕੇ ਦਿੱਤਾ ਸਾਨੂੰ।
ਸਾਡੇ ਵੀਰੇ ਹੱਥਾਂ 'ਚ ਖੂਨ ਚੋਂਦਾ ਤੇ ਸਾਡੇ ਰੋਟੀ ਨਹੀਂ ਖਾ ਆਉਂਦੀ ਤੀ।
ਸਾਡੇ ਖੂਨ ਚ ਆਉਂਦੇ ਤੇ ਇਹ ਜਿਹੜੇ ਅੱਜ ਬੋਲਦੇ, ਇਹਨਾਂ ਦੀਆਂ ਜਨਾਨੀਆਂ ਬੱਠਲ ਚੱਕਣ ਨਹੀਂ ਆਉਂਦੀਆਂ ਇੱਥੇ। ਹੁਣ ਕਿੱਦਾਂ ਬੋਲ ਕੇ ਦੱਸਦੇ ਸਾਨੂੰ ਇਹ? ਇੱਕ ਪੁਲ ਪਹਿਲੇ ਬੰਦ ਹੋ ਗਿਆ ਐਲਗਰਾ ਵਾਲਾ, ਹੁਣ ਅੱਜ ਇਹ ਸਾਡੇ ਬੁਰਜ ਪਿੰਡ ਦੀ ਵਾਰੀ ਹੈ ਇਹ। ਹੁਣ ਤੁਸੀਂ ਦੇਖੋ ਕਿੰਨੀਆਂ ਮਸ਼ੀਨਾਂ, ਕਿੰਨਾ ਸਭ ਕੁਝ ਚੱਲਿਆ ਕਰਦਾ ਇੱਥੇ।
ਆਹ ਦੇਖੋ, ਮਸ਼ੀਨਾਂ ਜਾਇਆ ਕਰਦੀਆਂ, ਦੇਖੋ।
ਅਸੀਂ ਦੁਖੀ ਹੋ ਗਏ ਵੇ। ਸਾਨੂੰ ਪਤਾ ਜਿੱਦਾਂ ਅਸੀਂ ਇਹ ਪੁਲ ਬਣਾਇਆ ਬਾਬੇ ਦੀਆਂ ਤਰਲੇ ਮਿੰਨਤਾਂ ਕਰਕੇ। ਸਰਕਾਰਾਂ ਬਹੁਤ ਆਈਆਂ, ਕਿਸੇ ਨੇ ਸਾਡੀ ਬਾਂਹ ਨਹੀਂ ਫੜੀ ਹੈਗੀ ਇੱਥੇ।
ਆਹ ਦੇਖੋ ਮੋਹਰੇ, ਜਦ ਪਾਣੀ ਨੇ ਪੈਣਾ, ਉਹ ਦੇਖੋ ਸਾਰੇ ਹੀ ਡੰਗਾ ਬੈਠਾ।
ਖੂਹ ਸਾਰੇ ਨੰਗੇ ਆ ਦੇ।
ਇੱਥੋਂ ਪਾਣੀ ਪੈ ਕੇ ਸਾਰੇ ਨੇ ਬੈਠ ਜਾਣਾ। ਸਾਡਾ ਬਿਲਕੁਲ ਇਹ ਚਾਰ ਕਨਾਲ ਮੋਹਰੇ ਆ, ਪਿੰਡ ਦੇ ਨਾਲ ਆ, ਆਬਾਦੀਆਂ ਨੂੰ ਲੱਗਿਆ ਬਾਈ।
ਨਾ ਸਾਨੂੰ ਕਿਸੇ ਨੇ ਪੁਲ ਬਣਾ ਕੇ ਦੇਣਾ ਫੇਰ ਸਰਕਾਰ ਨੇ।